ਹਾਂਜੀ ਸਸੇ ਗਾਲ ਸਾਰਿਆਂ ਨੂੰ ਅਸੀਂ ਆਇਆ ਪਿੰਡ ਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਪਈ ਆ ਬੱਦਲ ਵੀ ਹੋਇਆ ਤਿੰਨ ਚਾਰ ਦਿਨ ਤੋਂ ਮੌਸਮ ਚਾ ਦੇਖ ਰਹਾ ਹਾਂ ਇਸ ਸਵੇਰੇ ਸਵੇਰੇ ਫੁੱਲ ਦੇਖ ਕੇ ਬਹੁਤ ਸੋਹਣਾ ਲੱਗ ਰਿਹਾ ਇਹਨੇ ਪਿਆਰੇ ਫੁੱਲ ਆਰ ਉਧਰ ਕੁਝ ਫੁੱਲ ਆ ਤੇ ਇੱਧਰ ਲੱਗੇ ਹੋਏ ਬੈਂਗਣ ਚਿੱਟੇ ਰੰਗ ਦੇ ਬੈਂਗਣ ਇੱਧਰ ਨਿੰਬੂ ਨਿੰਬੂ ਨੂੰ ਪਤਾ ਨਹੀਂ ਕੀ ਹੋਇਆ ਸ਼ਾਇਦ ਹੁਣ ਪੰਗਾਰੇ ਪੈਣਗੇ ਪਾਣੀ ਦੀ ਕਮੀ ਇਸ ਦਾ ਹੋ ਗਈ ਆ ਕਾਫੀ ਟਾਈਮ ਤੋਂ ਪਾਣੀ ਨਹੀਂ ਲਗਾਇਆ ਸੀ ਇਹਨਾਂ ਨੂੰ ਤੇ ਇੱਧਰ ਹੈ ਅਮਰੂਦ ਅਮਰੂਦ ਲੱਗਦੇ ਰਹਿੰਦੇ ਆ ਇੱਕ ਵਾਰੀ ਤਾਂ ਅਸੀਂ ਤੋੜ ਕੇ ਹੁਣ ਖਾ ਲਏ ਆ ਤੇ ਹੁਣ ਅਗਲੀ ਵਾਰੀ ਨਾਲ ਹੀ ਉਹਦੇ ਹੋਰ ਸ਼ੁਰੂ ਹੋ ਗਏ ਆ ਜਿਸ ਤਰ੍ਹਾਂ ਕਿ ਸਦਾ ਬਹਾਰ ਬੁੱਟੇ ਹੁੰਦੇ ਆ ਇਹ ਕੰਟੀਨਿਊ ਚਲਦੇ ਰਹਿੰਦੇ ਆ ਅਮਰੂਦ ਪਰ ਜਦੋਂ ਗਰਮੀ ਆਉਂਦੀ ਆ ਉਦੋਂ ਇਹਨਾਂ ਨੂੰ ਸੁੰਢੀ ਪੈ ਜਾਂਦੀਆਂ ਕਿਹੜਾ ਲੱਗ ਜਾਂਦਾ ਆ ਤੇ ਉਦੋਂ ਬੜਾ ਮੰਦ ਰਹੀ ਹੁੰਦਾ ਔਰ ਫਰੂਟ ਵੀ ਬੜਾ ਪਰਮਾ ਹੁੰਦਾ ਆ ਮੈਨੂੰ ਸਮਝ ਨਹੀਂ ਆਉਂਦੀ ਕੀ ਇਲਾਜ ਕਰਾਂ ਇਹਦਾ ਕਈਆਂ ਨੇ ਤਾਂ ਕਈ ਵਾਰੀ ਕਿਹਾ ਜੂਟੀ ਉੱਤੇ ਮੈਂ ਦੇਖਦੀ ਹੁੰਨੀ ਆ ਕਿ ਤੁਸੀਂ ਆਹ ਵਾਲੀ ਦਵਾਈ ਪਾਓ ਇਸ ਤਰ੍ਹਾਂ ਲੱਸੀ ਦਾ ਕੁਝ ਬਣਾ ਕੇ ਪਾਓ ਪਰ ਉਹਨਾਂ ਨਾਲ ਹੀ ਨਾ ਫਰਕ ਨਹੀਂ ਪੈਂਦਾ ਹੈਗਾ ਜਾਂ ਮੈਨੂੰ ਇਸ ਤਰ੍ਹਾਂ ਬਣਾਉਣਾ ਨਹੀਂ ਆਉਂਦਾ ਹੈਗਾ ਤੇ ਪਤਾ ਨਹੀਂ ਕਿਉਂ ਇਹ ਬੂਟਿਆਂ ਦੀ ਕੇਅਰ ਚੜੀ ਬਹੁਤ ਘਟੀ ਹੋਈ ਆ। ਗੁਲਾਬ ਆ ਇਹਦੀ ਕਟਿੰਗ ਕਰਨੀ ਆ। ਕਟਿੰਗ ਕਰਾਂਗੀ ਉਪਰੋਂ-ਉਪਰੋਂ ਸਾਰਿਆਂ ਦੀ ਕਟਿੰਗ ਕਰਾਂਗੀ ਤਾਂ ਬਹੁਤ ਵਧੀਆ ਗੁਲਾਬ ਆ ਜਾਣੇ ਆ। ਔਰ ਹੁਣ ਇਹਨਾਂ ਦੀ ਜ਼ਰੂਰਤ ਆ ਕਟਿੰਗ ਦੀ ਦਾ ਨੀ। ਇਹ ਪਾਰਕ ਦੇ ਵਿੱਚ ਕਾ ਆ ਇਹਦੇ ਉੱਤੇ ਮਸ਼ੀਨ ਲਗਾਉਣ ਵਾਲੀ ਹੋਈ ਆ। ਇਹ ਇਧਰ ਹੈ ਗਿਆ ਆ। ਇਕ ਹੋਰ ਗੁਲਾਬ ਬਣਾਈ ਪਿਆਰਾ ਬੇਬੀ ਪਿੰਕ ਕੋਲ ਰਹਿਦਾ ਪਰ ਇਹ ਪਤਾ ਨਹੀਂ ਕਿਉਂ ਖਰਾਬ ਹੋ ਜਾਂਦੇ ਆ ਫਿਲਦੇ ਨਹੀਂ ਪੂਰੇ ਦੇਖੋ ਕਿਸ ਤਰ੍ਹਾਂ ਖਰਾਬ ਹੋ ਗਿਆ ਆਪਣਾ ਦੁਖੰਦਾ ਜਦੋਂ ਲੱਗੇ ਹੋਣ ਤੇ ਫਿਰ ਬਾਅਦ ਵਿੱਚ ਖਰਾਬ ਹੋ ਜਾਏ ਆ ਦੇਖੋ ਸਾਰੇ ਫੁੱਲ ਖਰਾਬ ਹੋ ਗਿਆ ਗੁਲਾਬ ਹੀ ਆ ਸਾਰਾ ਕਿੰਨੇ ਸੋਹਣੇ ਲੱਗਨੇ ਸੀ ਜਦੋਂ ਇਹ ਖਿਲ ਜਾਂਦੇ ਇਹ ਵੀ ਇੱਕ ਸੀਜ਼ਨ ਵਿੱਚ ਪੂਰੇ ਖਿਲ ਜਾਂਦੇ ਆ ਤੇ ਇੱਕ ਸੀਜ਼ਨ ਵਿੱਚ ਇਸ ਤਰ੍ਹਾਂ ਖਰਾਬ ਹੋ ਜਾਂਦੇ ਜਦੋਂ ਧੁੰਦ ਪੈਂਦੀ ਆ ਕੋਹਰਾ ਪੈਂਦਾ ਨਾ ਉਸ ਵਦੋਂ ਖਰਾਬ ਹੋ ਜਾਂਦੇ ਆ ਇੱਧਰ ਹੈਗੇ ਆ ਪਾਮ ਟਰੀ ਇਹ ਪਾਮ ਦੀਆਂ ਅਲੱਗ-ਅਲੱਗ ਕਿਸਮਾਂ 3-18 ਕਿਸਮਾਂ ਦੇ ਹੁੰਦੇ ਇਹ ਪਾਮ ਟਰੀ ਇਹ ਵੀ ਆ ਹੁਣ ਕਟਿੰਗ ਕੀਤੀ ਸੀ ਇਹਨਾਂ ਦੀ ਬੱਦਲ ਦੇਖੋ ਅਜਾ ਤਾਂ ਠੰਡ ਘਟਾ ਆ ਹੇ ਹੋ ਸਕਦਾ ਕਿ ਆਕਾਸ਼ ਕਲੀਅਰ ਹੋ ਜਾਏ ਥੋੜੀ ਧੁਪ ਨਿਕਲਿਆ ਵੇ ਦੇਖੋ ਆਸਮਾਨ ਹੋ ਸਕਦਾ ਜੇ ਸੂਰਜ ਨਿਕਲ ਆਵੇ ਆਕਾਸ਼ ਕਲੀਅਰ ਹੋ ਰਿਹਾ ਤੇ ਫਿਰ ਵੀ ਠੰਡ ਹੈਗੀ ਪਰ ਇਹ ਨਹੀਂ ਨਹੀਂ ਹੈਗੀ ਠੀਕ ਆ ਮੌਸਮ ਇਹ ਕਿੰਨਾ ਸੋਹਣਾ ਥੀ ਵਾ ਨਾ ਸੋਹਣਾ ਲੱਗਾ ਤੁਸੀਂ ਜ਼ਰੂਰ ਕਮੈਂਟ ਵਿੱਚ ਦੱਸਣਾ ਸਵੇਰੇ ਸਵੇਰਾ ਸਮਾਂ ਆ ਤੇ ਮੈਨੂੰ ਲੱਗਦਾ ਉਹ ਸਾਹਮਣੇ ਵਾਲਾ ਕਮਾੜ ਜਿਹੜਾ ਉਹਦੀ ਕਟਾਈ ਕਰਨ ਆ ਗਏ ਆ ਕੁਝ ਲੋਕ ਆ ਜੋ ਬਿਲਕੁਲ ਖਾਲੀ ਹੋ ਜਾਣਾ ਲੱਗਦਾ ਕਿ ਕਮਾੜ ਦੀ ਕਟਾਈ ਜੜੀ ਅੱਜ ਹੋਏਗੀ ਇਹ ਜੀ ਛੱਤ ਉਪਰੋਂ ਸਾਡੇ घर का नजारा आगन का नजारा अगवाले यानी कम कर शुरू कर ठंड ज्यादा करके ठंड बहुत ज्यादा भी है पर भी ज्यादा नहीं हूँ क्योंकि कल तो बहुत बुरा हाल से दो दिन तो बहुत बुरा हाल से ठंड न अच बदला करके ठंड घट लगती है बदल हो गया सूरज भी कितने भी दिखाई नहीं दे रहा बदला ही बदला